ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਸ਼ਾਮ ਦੇ 6 ਵੱਜ ਰਹੇ ਨੇਗੇ ਤੇ 21 ਫਰਵਰੀ 2025 ਦਾ ਦਿਨ ਆਪਣੇ ਆਖਰੀ ਪੜਾਅ ਵੱਲ ਵਧ ਰਿਹਾ ਹੈਗਾ। ਬੀਤੇ ਕੱਲ ਤੇ ਉਸ ਤੋਂ ਪਹਿਲੀ ਸ਼ਾਮ ਦੇ ਦੌਰਾਨ ਇੱਕ ਸਿਸਟਮ ਪੰਜਾਬ ਤੇ ਹਰਿਆਣਾ ਦੇ ਵਿੱਚ ਕਈ ਥਾਵਾਂ ਤੇ ਗੜੇਮਾਰੀ ਪਾਉਂਦਾ ਹੋਇਆ ਤੇ ਕਈ ਥਾਵਾਂ ਤੇ ਮੀਂਹ ਪਾਉਂਦਾ ਹੋਇਆ ਪਾਰ ਲੰਘ ਗਿਆ, ਜਿਹਦੇ ਅਸਰ ਵਜੋਂ ਅੱਜ 21 ਫਰਵਰੀ ਦੀ ਸਵੇਰ ਠੰਡੀ ਸੀ ਤੇ ਅੱਜ ਦਾ ਦਿਨ ਵੀ ਪਿਛਲੇ ਦਿਨਾਂ ਦੇ ਮੁਕਾਬਲੇ ਜਿਹੜਾ ਠੰਡਾ ਮਹਿਸੂਸ ਹੋ ਰਿਹਾ ਸੀਗਾ। ਸੋ ਸਭ ਤੋਂ ਪਹਿਲਾਂ ਗੱਲ ਹਵਾ ਦੀ ਕਰਾਂਗੇ, ਕਿਉਂਕਿ ਅੱਜ ਕੱਲ ਫਸਲਾਂ ਕੱਦ ਕਰ ਰਹੀਆਂ ਨੇ, ਇਸ ਕਰਕੇ ਹਵਾਵਾਂ ਉਹਨਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਬੀਤੇ ਕੱਲ ਕਈ ਖੇਤਰਾਂ ਦੇ ਵਿੱਚ ਕਾਫੀ ਤੇਜ਼ ਪੁਰੇ ਦੀ ਹਵਾ ਚੱਲੀ, ਜਿਹਦੇ ਕਰਕੇ ਸ਼ਾਮ ਨੂੰ ਉਹ ਤਕੜੀ ਗਰਜ ਲਿਸ਼ਕ ਬਣੀ ਤੇ ਅੱਜ ਹਵਾ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਉੱਤਰ ਪੱਛੋਂ ਦੀ ਚੱਲ ਰਹੀ ਸੀ, ਪਰ ਰਵਾਨਗੀ ਸਲੋ ਸੀ। ਕੱਲ 22 ਤਰੀਕ ਨੂੰ ਵੀ ਉੱਤਰ ਪੱਛਮ ਦੀ ਹਵਾ ਇਸੇ ਢੰਗ ਨਾਲ ਚੱਲਣ ਦੇ ਅਸਾਰ ਨੇ। ਮਾੜਾ ਮੋਟਾ ਹੋ ਸਕਦਾ ਕਿ ਅੱਜ ਨੂੰ ਸਪੀਡ ਥੋੜੀ ਜਿਹੀ ਜ਼ਿਆਦਾ ਹੋਵੇ, ਪਰ ਬਹੁਤੀ ਜ਼ਿਆਦਾ ਹੋਣ ਦੇ ਅਸਾਰ ਨਹੀਂ ਹੈਗੇ। ਉਸ ਤੋਂ ਬਾਅਦ 23 ਤੇ 24 ਨੂੰ ਹਵਾ ਦੀ ਸਪੀਡ ਕੋਈ ਖਾਸ ਰਹਿਣ ਦੇ ਅਸਾਰ ਜਿਹੜੇ ਨਹੀਂ ਹੈਗੇ, ਹਵਾ ਚੱਲੂਗੀ ਉੱਤਰ ਪੱਛੋਂ ਦੀ ਉਹ। ਤੇ 24 ਤਰੀਕ ਨੂੰ ਹੋ ਸਕਦਾ ਰਾਜਸਥਾਨ ਦੇ ਵਿੱਚ ਹਵਾ ਮੋੜਾ ਕੱਟ ਜੇ ਤੇ ਦੱਖਣ ਜਾਂ ਦੱਖਣ ਪੁਰੇ ਦੀ ਹਵਾ ਹੋ ਜਾਵੇ, ਪਰ ਪੰਜਾਬ, ਹਰਿਆਣਾ ਤੇ ਯੂਪੀ ਦੇ ਵਿੱਚ ਇਸੇ ਤਰ੍ਹਾਂ ਪੱਛੋਂ ਜਿਹੜੀ ਰੁਮਕਦੀ ਰਹਿਣੀ ਆ ਘੱਟੋ ਘੱਟ 25 ਤਰੀਕ ਤੱਕ। ਜਾਣੀ ਜਿੱਦਾਂ ਦੀ ਹਵਾ ਅੱਜ ਚੱਲ ਰਹੀ ਸੀ, ਉਦਾਂ ਦੀ 22 ਨੂੰ, ਉਦਾਂ ਦੀ 23 ਨੂੰ ਤੇ ਉਦਾਂ ਦੀ 24 ਨੂੰ ਤੇ ਉਦਾਂ ਦੀ 25 ਤਰੀਕ ਨੂੰ ਚੱਲਦੇ ਰਹਿਣ ਦੇ ਅਸਾਰ ਨੇ ਪੰਜਾਬ, ਹਰਿਆਣਾ ਤੇ ਯੂਪੀ ਦੇ ਇਲਾਕਿਆਂ ਦੇ ਵਿੱਚ। 25 ਦੀ ਸ਼ਾਮ ਤੋਂ ਜਾਂ 25 26 ਦੀ ਰਾਤ ਤੋਂ ਹਵਾ ਦੁਬਾਰੇ ਫੇਰ ਗੇੜਾ ਖਾ ਸਕਦੀ ਹੈ, ਦੱਖਣਪੁਰਾ ਜਾਂ ਪੁਰਾ ਹੋ ਸਕਦਾ। ਸੋ 26, 27 ਤੇ 28 ਤਰੀਕ ਦੀ ਦੁਪਹਿਰ ਤੱਕ ਪੰਜਾਬ, ਹਰਿਆਣਾ, ਯੂਪੀ, ਚੰਡੀਗੜ੍ਹ, ਦਿੱਲੀ ਤੇ ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਜਿਹੜੀਆਂ ਪੁਰੇ ਦੀਆਂ ਜਾਂ ਦੱਖਣ ਪੁਰੇ ਦੀਆਂ ਹਵਾਵਾਂ ਇੱਕ ਵਾਰ ਫੇਰ ਖੁੱਲ੍ਹ ਕੇ ਚੱਲਣ ਦੇ ਅਸਾਰ ਬਣਦੇ ਜਾਪ ਰਹੇ ਨੇਗੇ। ਕਹਾਣੀ ਕੀ ਆ? ਇੱਕ ਤਾਂ ਅੱਜ ਸਿਸਟਮ ਹੀ ਆ ਰਹੀ ਹੈ ਇੱਕ। ਹੁਣ ਇਸ ਟਾਈਮ ਸ਼ਾਮ ਜਿਵੇਂ ਜਿਵੇਂ ਢਲ ਰਹੀ ਹੈਗੀ ਤਾਂ ਅਸਮਾਨ ਦੇ ਵਿੱਚ ਹਲਕੇ ਹਲਕੇ ਬੱਦਲ ਆਉਣੇ ਸ਼ੁਰੂ ਹੋ ਗਏ ਨੇ। ਸੋ ਅੱਜ 21 ਤੇ 22 ਦੀ ਰਾਤ ਨੂੰ ਇੱਕ ਸਿਸਟਮ ਹੀ ਲੰਘੂ, ਜਿਹਦੇ ਅਸਰ ਵਜੋਂ ਮਾੜਾ ਮੋਟਾ ਕਿਤੇ ਕੋਈ ਕਣੀ ਡਿੱਗ ਸਕਦੀ ਆ ਪੰਜਾਬ ਦੇ ਵਿੱਚ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਜਾਂ ਰਾਤ ਨੂੰ ਹਰਿਆਣੇ ਦੇ ਵਿੱਚ। ਤੇ ਸਿਸਟਮ ਹੀ ਕੱਲ ਸਵੇਰ ਦੇ 10-11 ਵਜੇ ਤੱਕ ਇੱਥੋਂ ਪਾਰ ਲੰਘ ਜਾਣੀ ਆ। ਸੋ ਕੱਲ 22 ਤਰੀਕ ਨੂੰ ਵੀ ਬਹੁਤੇ ਖੇਤਰਾਂ ਦੇ ਵਿੱਚ ਜਾਂ ਸਮੁੱਚੇ ਮੈਦਾਨੀ ਖੇਤਰਾਂ ਦੇ ਵਿੱਚ ਸੂਰਜ ਦੇ ਚੰਗੇ ਦਰਸ਼ਨ ਜਿਹੜਾ ਉਹ ਹੁੰਦੇ ਜਾਪ ਰਹੇ ਨੇਗੇ। 23 ਤਰੀਕ ਵੀ ਤੇ 24 ਤਰੀਕ ਵੀ ਜਿਵੇਂ ਅੱਜ ਧੁੱਪ ਚਮਕੀ ਹੈ, ਇਸੇ ਤਰ੍ਹਾਂ 22 ਨੂੰ, 23 ਨੂੰ ਤੇ 24 ਨੂੰ ਧੁੱਪ ਜਿਹੜੀ ਬਹੁਤੇ ਖੇਤਰਾਂ ਦੇ ਵਿੱਚ ਵਧੀਆ ਚਮਕਦੇ ਰਹਿਣ ਦੇ ਅਸਾਰ ਬਣੇ ਹੋਏ ਨੇ। ਪਰ 24 ਦੀ ਸ਼ਾਮ ਤੋਂ ਇੱਕ ਅਗਲੇ ਸਿਸਟਮ ਦੀ ਬੱਦਲਵਾਈ ਇੱਥੇ ਆਉਣੀ ਸ਼ੁਰੂ ਹੋ ਜੂਗੀ, ਜਿਹਦੇ ਅਸਰ ਵਜੋਂ 25, 26, 27 ਤੇ 28 ਤਰੀਕ ਨੂੰ ਉਦਾਂ ਦੀ ਧੁੱਪ ਲੱਗਣ ਦੇ ਅਸਾਰ ਨਹੀਂ ਹੈਗੇ ਜਿੱਦਾਂ ਦੀ 21, 22 ਤੇ 23 ਤਰੀਕ ਨੂੰ ਜਿਹੜੀ ਲੱਗੂਗੀ। ਇੱਕ ਸਿਸਟਮ ਹੀ ਅੱਜ ਰਾਤ ਨੂੰ ਲੰਘ ਜਾਣੀ ਹੈ 21 ਤੇ 22 ਨੂੰ। ਇੱਕ ਅੱਗੇ ਸਿਸਟਮ ਆ ਰਿਹਾ ਜਿਹੜਾ ਕਿ 24 ਦੀ ਸ਼ਾਮ ਨੂੰ ਬੱਦਲਵਾਈ ਆਜੂ, ਪਰ ਉਹ ਸਿਸਟਮ ਹੋਊਗਾ 25, 26, 27 ਤੇ 28 ਤਰੀਕ ਦਾ। ਮੁੱਖ ਤੌਰ ਤੇ ਹੋਊਗਾ ਉਹ 26, 27 ਤੇ 28 ਤਰੀਕ ਨੂੰ। ਸੋ ਉਸ ਸਿਸਟਮ ਦੇ ਅਸਰ ਵਜੋਂ ਪੰਜਾਬ ਦੇ ਫਿਲਹਾਲ ਦੇਖਿਆ ਜਾਵੇ ਤਾਂ ਕੋਈ 50-60% ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਬਣਦੇ ਜਾਪ ਰਹੇ ਨੇ। ਉਹ ਸਿਸਟਮ ਦੇ ਅਸਰ ਵਜੋਂ ਮਾਝਾ, ਦੁਆਬਾ, ਪੁਆਧ ਤੇ ਇਹਨਾਂ ਦੇ ਨਾਲ ਲੱਗਦੇ ਥੋੜ੍ਹੇ ਜਿਹੇ ਮਾਲਵੇ ਖੇਤਰ ਇਹ ਫਿਲਹਾਲ ਪ੍ਰਭਾਵਿਤ ਹੁੰਦੇ ਜਾਪ ਰਹੇ ਨੇ ਹੁਣ ਦੇ ਅੰਦਾਜ਼ਿਆਂ ਦੇ ਮੁਤਾਬਕ। ਜਿਵੇਂ ਜਿਵੇਂ ਨੇੜੇ ਜਾਵਾਂਗੇ ਤਿਵੇਂ ਤਿਵੇਂ ਅੰਦਾਜ਼ੇ ਕੀ ਕਹਿੰਦੇ ਨੇ, ਉਹ ਗੱਲ ਫਿਰ ਉਸ ਢੰਗ ਨਾਲ ਵਾਪਰਦੀ ਜਾਣੀ ਆ। ਤੇ ਹਰਿਆਣੇ ਦੇ ਵੀ ਉੱਤਰੀ ਤੇ ਕੇਂਦਰੀ ਹਰਿਆਣੇ ਦੇ ਲਗਭਗ 40% ਖੇਤਰਾਂ ਦੇ ਵਿੱਚ ਮੀਂਹ ਪੈਂਦਾ ਜਾਪ ਰਿਹਾ 25 ਤੋਂ 28 ਫਰਵਰੀ ਦੇ ਦਰਮਿਆਨ। ਜਿੱਥੋਂ ਤੱਕ ਗੱਲ ਆ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲਗਭਗ ਪਊਗਾ, ਇਹ ਗੱਲ ਕਲੀਅਰ ਹੁੰਦੀ ਜਾਪ ਰਹੀ ਆ 26, 27 ਤੇ 28 ਤਰੀਕ ਨੂੰ। ਹਲਕਾ ਫੁਲਕਾ ਕਿਤੇ ਵੀ ਮਾੜਾ ਮੋਟਾ ਜਿਹੜਾ 25 ਦੀ ਸ਼ਾਮ ਨੂੰ ਵੀ ਕਿਤੇ ਨਾ ਕਿਤੇ ਦਸਤਕ ਦਿੰਦਾ ਜਾਪ ਰਿਹਾ ਹੈਗਾ। ਇਸ ਸਿਸਟਮ ਦੇ ਵਿੱਚ ਵੀ ਜਿਹੜਾ 25 ਤੋਂ 28 ਵਾਲਾ ਜਿਹੜੀ ਬਿਜਲੀ ਲਿਸ਼ਕਣ ਦਾ ਤੇ ਥੰਡਰਿੰਗ ਜਿਹੜੀ ਗਰਜਣ ਦਾ ਇਹ ਸਿਸਟਮ ਵਾਪਰਨ ਦੇ ਅਸਾਰ ਨੇ, ਖਾਸ ਤੌਰ ਤੇ 26 ਨੂੰ, 27 ਨੂੰ ਤੇ 28 ਨੂੰ। ਗੜੇਮਾਰ ਮਾੜੀ ਮੋਟੀ ਕਿਤੇ ਹੋ ਸਕਦੀ ਆ, ਪਰ ਇਸ ਢੰਗ ਦੀ ਸ਼ਾਇਦ ਨਾ ਹੋਵੇ ਜਿਸ ਢੰਗ ਦੀ ਲੰਘੇ ਹੋਏ ਸਿਸਟਮ ਦੇ ਦੌਰਾਨ ਸੀ, ਕਿਉਂਕਿ ਇਹਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਨੇ ਜਿਹੜੀ ਗੜੇਮਾਰ ਨੂੰ ਦਸਤਕ ਦਿੱਤੀ ਆ। ਪਰ ਬਹੁਤ ਕੁਝ ਇਸ ਗੱਲ ਤੇ ਵੀ ਡਿਪੈਂਡ ਕਰੂਗਾ ਕਿ ਜਿਹੜੀ ਧੁੱਪ ਲੱਗਣੀ ਆ 23 ਨੂੰ, 24 ਨੂੰ, 25 ਨੂੰ, ਉਹਦੇ ਨਾਲ ਜਿਹੜਾ ਮੌਸਮ ਉਹ ਕਿੰਨੀ ਕੁ ਹੀਟ ਫੜਦਾ। ਜਿਵੇਂ ਲੰਘੇ ਹੋਏ ਸਿਸਟਮ ਤੋਂ ਪਹਿਲੇ 2 ਦਿਨ ਜਿਹੜੇ ਕੈੜੇ ਲੱਗੇ ਸੀ ਧੁੱਪ ਵਾਲੇ, ਇਸ ਕਰਕੇ ਉਹਨੂੰ ਹੀਟ ਮਿਲ ਗਈ, ਉਹ ਹੀਟ ਕੰਮ ਜਿਹੜਾ ਕਰ ਗਈ ਆ। ਸੋ ਜਿੱਥੋਂ ਤੱਕ ਤਾਪਮਾਨ ਦੀ ਗੱਲ ਆ, ਤਾਪਮਾਨ ਅੱਜ ਨਾਲੋਂ ਕੱਲ੍ਹ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੋਊ 22 ਨੂੰ, 22 ਨਾਲੋਂ 23 ਨੂੰ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ, 23 ਦੇ ਨਾਲੋਂ 24 ਨੂੰ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ ਦਿਨ ਦਾ। ਪਰ ਜਿਹੜੀਆਂ ਰਾਤਾਂ ਨੇ ਉਹ 21 22 ਦੀ ਚਾਹੇ 22 23 ਦੀ ਆ, ਚਾਹੇ 23 24 ਦੀ ਆ, ਰਾਤਾਂ ਉਹ ਠੰਡੀਆਂ ਹੀ ਰਹਿਣੀਆਂ ਨੇ। ਪਰ ਜਦੋਂ ਇੱਕ ਵਾਰੀ ਹਵਾ ਗੇੜਾ ਖਾ ਕੇ ਆ ਗਈ ਤਾਂ ਉਸ ਤੋਂ ਬਾਅਦ 24 25 ਦੀ ਰਾਤ, 25 26 ਦੀ, 26 27 ਦੀ ਤੇ 27 28 ਫਰਵਰੀ ਜਿਹੜੀ ਰਾਤ ਹੋਊਗੀ, ਉਹ ਹੁਣ ਵਾਲੀਆਂ ਰਾਤਾਂ ਦੇ ਨਾਲੋਂ ਘੱਟੋ ਘੱਟ 6-7 ਡਿਗਰੀ ਸੈਲਸੀਅਸ ਉਹਨਾਂ ਦਾ ਤਾਪਮਾਨ ਜਿਹੜਾ ਉਹ ਜ਼ਿਆਦਾ ਹੋਊਗਾ। ਤੇ ਦਿਨਾਂ ਦਾ ਤਾਪਮਾਨ 22 23 24 ਨੂੰ ਜਿੰਨਾ ਹੋਊਗਾ ਜਾਂ 23 24 25 ਨੂੰ ਜਿੰਨਾ ਹੋਊਗਾ, 26 27 28 ਨੂੰ ਤਾਪਮਾਨ 4-5 ਡਿਗਰੀ ਸੈਲਸੀਅਸ ਜਿਹੜਾ ਘੱਟ ਆਉਣ ਦੇ ਥੱਲੇ ਨੂੰ ਅਸਾਰ ਜਿਹੜਾ ਬਣਦੇ ਜਾਪ ਰਹੇ ਨੇ। ਸੋ ਸਾਰੀ ਕਹਾਣੀ ਦਾ ਨਿਚੋੜ ਇਹ ਹੈ ਜੀ ਕਿ ਅੱਜ ਰਾਤ ਨੂੰ ਬੱਦਲਵਾਈ ਆਊ, ਮਾੜਾ ਮੋਟਾ ਕਿਤੇ ਕਣੀਆਂ ਪੈ ਸਕਦੀਆਂ ਨੇ। ਉਸ ਤੋਂ ਬਾਅਦ 22 23 24 ਦਿਨ ਵਧੀਆ ਧੁੱਪ ਲੱਗਣ ਦੇ ਅਸਾਰ ਨੇ, ਹਵਾ ਹਲਕੀ ਹਲਕੀ ਰੁਮਕਣ ਦੇ ਅਸਾਰ ਨੇ ਤੇ 25 ਨੂੰ ਅਗਲਾ ਸਿਸਟਮ ਜਿਹੜਾ ਆਊਗਾ ਤੇ ਲੱਗਣ ਦੇ ਉਹਦੇ ਅਸਾਰ 26 27 ਤੇ 28 ਨੂੰ ਨੇਗੇ। ਸੋ ਅੱਧਾ ਕੁ ਪੰਜਾਬ, ਅੱਧੇ ਕੁ ਹਰਿਆਣੇ ਦੇ ਵਿੱਚ ਉਹਦੇ ਨਾਲ ਮੀਂਹ ਪੈਂਦਾ ਜਾਪ ਰਿਹਾ। ਦੱਖਣੀ ਪੰਜਾਬ, ਦੱਖਣੀ ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਬਹੁਤ ਘੱਟ ਖੇਤਰਾਂ 'ਚ ਕਿਤੇ ਨਾ ਕਿਤੇ ਕਾਰਵਾਈ ਹੋਣ ਦੇ ਅਸਾਰ ਨੇ। ਬਹੁਤੇ ਖੇਤਰਾਂ 'ਚ ਉੱਧਰ ਕਾਰਵਾਈ ਹੋਣ ਦੇ ਹੁਣ ਦੇ ਅੰਦਾਜ਼ਿਆਂ ਦੇ ਮੁਤਾਬਕ ਅਸਾਰ ਜਿਹੜੇ ਨਹੀਂ ਜਾਪ ਰਹੇ। ਇਹੋ ਹੀ ਅਪਡੇਟ ਲਹਿੰਦੇ ਪੰਜਾਬ ਦੇ ਲਈ ਆ ਤੇ ਪੱਛਮੀ ਯੂਪੀ ਤੇ ਉੱਤਰਾਖੰਡ ਦੇ ਕੁਝ ਕੁ ਇਲਾਕਿਆਂ ਦੇ ਵਿੱਚ 26 27 28 ਨੂੰ ਜਾਂ 27 28 ਨੂੰ ਕਿਤੇ ਨਾ ਕਿਤੇ ਜਿਹੜਾ ਹਲਕਾ ਫੁਲਕਾ ਮੀਂਹ ਆ ਉਹ ਦਸਤਕ ਦੇ ਸਕਦਾ। ਬਾਕੀ ਗੜੇਮਾਰ 15 ਫਰਵਰੀ ਤੋਂ ਬਾਅਦ ਜਿਹੜਾ ਮਾਰਚ, ਅਪ੍ਰੈਲ, ਮਈ, ਜੂਨ, ਤਾਂ ਜਦੋਂ ਵੀ ਕਿਤੇ ਸਿਸਟਮ ਬਣਦੇ ਨੇ, ਇਹਨਾਂ ਨੂੰ ਹੀਟ ਮਿਲਦੀ ਆ, ਤਾਂ ਹੀਟ ਦੇ ਨਾਲ ਗੜੇਮਾਰ ਹੋਣ ਦੇ ਚਾਂਸਸ ਜਿਹੜਾ ਉਹ ਰਹਿੰਦੇ ਨੇ। ਖਾਸ ਤੌਰ ਤੇ ਉਹ ਇਲਾਕੇ ਜਿਹੜੇ ਇਲਾਕੇ ਦੇ ਵਿੱਚ ਦਿਨੇ ਪੁਰਾ ਚੱਲਦਾ ਰਹੇ ਤੇ ਉਹਨਾਂ ਇਲਾਕਿਆਂ ਦੇ ਵਿੱਚ ਘੱਟੋ ਘੱਟ 5-6 ਘੰਟੇ ਧੁੱਪ ਲੱਗ ਜਾਵੇ, ਤਾਂ ਉੱਥੇ ਗੜੇਮਾਰ ਹੋਣ ਦੇ ਆਸਾਰ ਜ਼ਿਆਦਾ ਵੱਧ ਜਾਂਦੇ ਨੇ, ਜਿਵੇਂ ਬੀਤੇ ਕੱਲ ਮਾਲਵੇ ਦੇ ਵਿੱਚ ਹੋਇਆ ਜਾਂ ਹਰਿਆਣੇ ਦੇ ਕੁਝ ਇਲਾਕਿਆਂ ਦੇ ਵਿੱਚ ਹੋਇਆਗਾ। ਸੋ ਅੱਜ ਲਈ ਇੰਨਾ ਕੁ ਅਪਡੇਟ ਆ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।